Waheguru ji ਕਾ khalsa, waheguru ji ਕੀ ਫਤਿਹ। ਸਿੱਖ ਕੌਮ ਦੀ ਨਿਉ ਆਨ ਬਾਨ ਤੇ ਸ਼ਾਨ, ਸਿੱਖ ਕੌਮ ਦੀ ਨਿਉ ਆਨ ਬਾਨ ਤੇ ਸ਼ਾਨ, ਬਖਸ਼ ਦਿੰਦਾ ਹੈ ਉਹਦੇ ਦਰਦ ਜਿਨ੍ਹਾਂ ਦੀ ਝੋਲੀ 'ਚ ਹੈ ਨਾਮਦਾਨ। ਬਖਸ਼ ਦਿੰਦਾ ਹੈ ਉਹਨਾਂ ਦੇ ਦਰਦ ਜਿਨ੍ਹਾਂ ਦੀ ਝੋਲੀ 'ਚ ਹੈ ਨਾਮਦਾਨ। ਸਿੱਖ ਕੌਮ ਦਾ ਉਹ ਰਾਜਾ, ਸਿੱਖ ਕੌਮ ਦਾ ਉਹ ਰਾਜਾ ਤੇ ਨਾਲ ਹੀ ਕਹਿਲਾਂਦਾ ਹੈ ਸ਼ਹਿਨਸ਼ਾਹ ਸਿਪਾਹੀ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਜਿਨ੍ਹਾਂ ਦਾ ਪਿਤਾ ਹੀ ਕਹਿਲਾਂਦਾ ਹੈ ਸ਼ਹੀਦਾਂ ਦਾ ਸਰਤਾਜ, ਜਿਨ੍ਹਾਂ ਦਾ ਪਿਤਾ ਹੀ ਕਹਿਲਾਂਦਾ ਹੈ ਸ਼ਹੀਦਾਂ ਦਾ ਸਰਤਾਜ, ਸਵਾਰ ਦਿੰਦਾ ਹੈ ਉਹ ਮਾਲਿਕ ਆਪਣੇ ਸਿੱਖਾਂ ਦੇ ਸਾਰੇ ਕਾਜ, ਸਵਾਰ ਦਿੰਦਾ ਹੈ ਉਹ ਮਾਲਿਕ ਆਪਣੇ ਸਿੱਖਾਂ ਦੇ ਸਾਰੇ ਕਾਜ। ਉਹਦੇ ਨਾਮ ਨਾਲ ਜੁੜ ਕੇ ਦੂਰ ਹੋ ਜਾਂਦੀ ਹੈ ਸਾਡੇ ਦਿਲਾਂ ਤੋਂ ਬੁਰਾਈ, ਉਹਦੇ ਨਾਮ ਨਾਲ ਜੁੜ ਕੇ ਦੂਰ ਹੋ ਜਾਂਦੀ ਹੈ ਸਾਡੇ ਦਿਲਾਂ ਤੋਂ ਬੁਰਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਖਨਕਦੀ ਹੈ ਉਹਦੀ ਕਿਰਪਾਨ ਜੰਗ ਦੇ ਮੈਦਾਨ ਵਿੱਚ, ਖਨਕਦੀ ਹੈ ਉਹਦੀ ਕਿਰਪਾਨ ਜੰਗ ਦੇ ਮੈਦਾਨ ਵਿੱਚ, ਉਹਦੇ ਅੱਗੇ ਰਹਿੰਦੀ ਨਾ ਜਾਨ ਦੁਸ਼ਮਣਾਂ ਦੀ ਜਾਨ ਵਿੱਚ, ਉਹਦੇ ਅੱਗੇ ਰਹਿੰਦੀ ਨਾ ਜਾਨ ਦੁਸ਼ਮਣਾਂ ਦੀ ਜਾਨ ਵਿੱਚ। ਉਹਦੇ ਚਰਨਾਂ ਵਿੱਚ ਸੁੱਖਾਂ ਦੇ ਨਾਲ ਸਾਰੀ ਖੁਸ਼ੀਆਂ ਸਮਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਦੁਸ਼ਮਣਾਂ ਨੂੰ ਉਖਾੜਨ ਲਈ ਪਾ ਲਿੱਤੀ ਸੀ ਮੀਰੀ, ਦੁਸ਼ਮਣਾਂ ਨੂੰ ਉਖਾੜਨ ਲਈ ਪਾ ਲਿੱਤੀ ਸੀ ਮੀਰੀ, ਮਜ਼ਲੂਮਾਂ ਨੂੰ ਬਚਾਉਣ ਲਈ ਧਾਰਨ ਕੀਤੀ ਪੀਰੀ, ਮਜ਼ਲੂਮਾਂ ਨੂੰ ਬਚਾਉਣ ਲਈ ਧਾਰਨ ਕੀਤੀ ਪੀਰੀ। ਝੋਲੀਆਂ ਭਰ ਜਾਂਦੀਆਂ ਨੇ ਜੇ ਲੱਗ ਜਾਓ ਉਹਦੇ ਥਾਈਂ, ਝੋਲੀਆਂ ਭਰ ਜਾਂਦੀਆਂ ਨੇ ਜੇ ਲੱਗ ਜਾਓ ਉਹਦੇ ਥਾਈਂ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਬਾਵਨ ਰਾਜਿਆਂ ਨੂੰ ਮੁਕਤ ਕਰਾ ਕੇ ਕਹਿਲਾਂਦਾ ਹੈ ਬੰਦੀ ਛੋੜ, ਬਾਵਨ ਰਾਜਿਆਂ ਨੂੰ ਮੁਕਤ ਕਰਾ ਕੇ ਕਹਿਲਾਂਦਾ ਹੈ ਬੰਦੀ ਛੋੜ। ਹੇ ਮਾਲਕ ਆਪਣੀ ਕਿਰਪਾ ਨਾਲ ਸਾਡੇ ਅੰਦਰੋਂ ਇਸ ਹੰਕਾਰ ਨੂੰ ਤੋੜ, ਹੇ ਮਾਲਕ ਆਪਣੀ ਕਿਰਪਾ ਨਾਲ ਸਾਡੇ ਅੰਦਰੋਂ ਇਸ ਹੰਕਾਰ ਨੂੰ ਤੋੜ। ਨਾਮ ਦੀ ਦਾਤ ਉਹਨੇ ਸਾਡੀ ਝੋਲੀ ਪਾਈ, ਨਾਮ ਦੀ ਦਾਤ ਉਹਨੇ ਸਾਡੀ ਝੋਲੀ ਪਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ। ਮੇਰੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਲੋਕੀ ਕਹਿੰਦੇ ਨੇ ਮੀਰੀ ਪੀਰੀ ਵਾਲਾ ਸਾਈ, ਮੀਰੀ ਪੀਰੀ ਵਾਲਾ ਸਾਈ। ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ।